ਹਾਰਣ ਮੋਨਾ ਸਿਟੀ ਹਾਊਸ ਸੁਸਾਇਟੀ ਦੇ ਵੱਲੋਂ ਕਰਵਾਇਆ ਗਿਆ ਭਗਵਤੀ ਪਹਿਲਾ ਵਿਸਾਲ ਜਾਗਰਣ ਜਿੱਦਾ ਗੂੰਗਾਨ ਕਰਨ ਦੇ ਲਈ ਮਦਨ ਸ਼ੌਕੀ ਐਂਡ ਪਾਲਤੀ ਪਹੁੰਚੇ ਕਲਬ ਵਾਲਾਂ ਦਾ ਕਹਿਣਾ ਸਾਨੂੰ ਰਲ ਮਿਲ ਕੇ ਇਹ ਜੇ ਉਪਰਾਲੇ ਕਰਨੇ ਚਾਹੀਦੇ ਹਨ ਜੋ ਕਿ ਆਪਸੀ ਭਾਈਚਾਰਾ ਬਣਿਆ ਰਹੇ ਤੇ ਪਿਆਰ ਬਣਿਆ ਰਹੇ ਮਾਂ ਮੇਰੀ ਪਰਿਵਾਰ ਤੇ ਕਰਦੇ ਜੀ

श्री राधे बोलते हैं दोनों हाथ खड़े हो जाते क्यों मेरे गुरु महाराज कहते मेरे मानस सिद्धि सी बात है जिसके हाथ इस माँ के आगे उस भगवान के आगे भोले के आगे वही गुरु के आगे जिसके हाथ खड़े हो जाएंगे उसको फिर जीवन में किसी और के आगे कभी हाथ खड़े करने की जरूरत नहीं पड़ेगी जरूरत नहीं पड़ेगी कभी करो तो जरा हाथ तो, तो मारो नहीं जरा और तो तोह सच्चे दरबार की सच्चे दरबार की मेरे नाल उसने मैं आया मैं आया मेरा वादे तू तूने मुझे बुलाया तेरी हवा दिए मैं आया

ओ, मेरा वाली होना वाली तूने मुझे बुलाया शेरा वाली मैं आया मैं आया मेरा वाली तूने मुझे बुलाया शेरा वाली

सबको दर्शन देख को दर्शन दे दोनों हाथ पर करके कहे अपने गले लगाया शेरा वाली मैं आया मुझे बुलाया शेरा वाली ਸੂਦੇ ਮਨ ਮੇ ਦਾ ਬਹੁਤ ਸਾਰੇ ਦਰਬਾਰ ਕੀ ਜੈ ਸੁਖਾ ਮਾਫ ਕਰਨ ਵਾਲੀ ਦੀ ਜੈ ਮੋਕਾਪਨਾ ਪੂਰਨ ਕਰਨ ਵਾਲੀ ਦੀ ਜੈ ਭਾਜੀ ਅੱਜ ਤੁਹਾਡੀ ਸੁਸਾਇਟੀ ਦੇ ਵੱਲੋਂ ਮਹਾ ਵਿਸ਼ਾਲ ਜਾਗਨ ਕਰਾਇਆ ਗਿਆ ਹੈ ਜੀ ਇਹਦੇ ਬਾਰੇ ਜਿਹੜਾ ਜਾਣਕਾਰੀ ਦਿਓ ਕਿਸ ਦੇ ਵੱਲੋਂ ਕੀਤਾ ਗਿਆ ਜੀ ਅ ਸਾਰੇ ਪਹਿਲਾਂ ਸਾਰੇ ਜਿੰਨੇ ਵੀ ਦੇਖ ਰਹੇ ਤੁਹਾਡੇ ਦਰਸ਼ਕ ਹੈ ਜੀ ਅਸੀਂ ਮਾਤਾ ਰਾਣੀ ਦਾ ਜਿਹੜਾ ਹੈਗਾ ਜੈ ਮਾਤਾ ਦੀ ਬਹੁਤ ਸਾਰੇ ਦਰਬਾਰ ਕੀ ਜੈ ਸਾਡੀ ਇਹ ਮੋਨਾ ਸਿਟੀ ਹੋਮ ਜੋ ਕਿ ਜੀਟੀਪੀਐਲ ਦੇ ਅੰਦਰ ਸੈਕਟਰ 115 ਦੇ ਵਿੱਚ ਮੌਜੂਦ ਹੈ ਪਰ ਅਸੀਂ ਜਿੰਨੇ ਵੀ ਰੈਜ਼ੀਡੈਂਟ ਆ ਦੀ ਸਾਰਿਆਂ ਨੇ ਮਿਲ ਕੇ ਮਾਂ ਮਾਈ ਦਾ ਜਾਗਰਣ ਕਰਵਾ ਰਹੇ ਆ ਦੀ ਸੁਸਾਇਟੀ ਦੇ ਵਿੱਚ ਮਾਂ ਮਾਈ ਦੇ ਅੱਗੇ ਅਰਦਾਸ ਹੈ ਹੱਥ ਜੋੜ ਕੇ ਸਾਰਿਆਂ ਦੀ ਮਨੋ ਕਾਮਨਾ ਪੂਰੀ ਕਰੇ ਇਹ ਸਾਡਾ ਪਹਿਲਾ ਵਿਸ਼ਾਲ ਜਾਗਰਣ ਹੈ ਜੀ ਸੋ ਗੂੰਗਾਨ ਕਰਨ ਦੇ ਲਈ ਕੌਣ ਆ ਰਹੇ ਨੇ ਜੀ ਇੱਥੇ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਮਦਨ ਸ਼ੌਕੀ ਜੀ ਜਿਹੜੇ ਹੈਗੇ ਆ ਉਹ ਪਹੁੰਚ ਰਹੇ ਆ ਨਾਲ ਉਹਨਾਂ ਦੀ ਪੂਰੀ ਟੀਮ ਹੈ ਤੇ ਹੋਰ ਵੀ ਜਿਹੜੇ ਸਿੰਗਰ ਆ ਉਹ ਪਹੁੰਚ ਰਹੇ ਨੇ ਇਹ ਜਿਹੜੇ ਜਾਗਰਣ ਨੇ ਜੀ ਮੈਂ ਸਾਰਿਆਂ ਜਿੰਨੇ ਵੀ ਤੁਹਾਡੇ ਦਰਸ਼ਕ ਨੇ ਇਹ ਦੇਖ ਰਹੇ ਨੇ ਸਾਰਿਆਂ ਨੂੰ ਕਹਿਣਾ ਚਾਹਾਂਗਾ ਜੀ ਇਹ ਸਾਰਿਆਂ ਦੇ ਸਹਿਯੋਗ ਨਾਲ ਹੁੰਦਾ ਹੈ ਆ ਮਿਲ ਜੁਲ ਕੇ ਕੋਈ ਹਿੰਦੂ ਸਿੱਖ ਧਰਮ ਜਿਹੜੇ ਨੇ ਆਪਣੇ ਸਾਰੇ ਇੱਕੋ ਧਰਮ ਨੇ ਕਹਿੰਨਾ ਸੀ ਸਾਂਝੀ ਵਾਲਤਾ ਦਾ ਉਪਦੇਸ਼ ਦਿੰਦੇ ਹੋਏ ਸਾਡੇ ਗੁਰੂਆਂ ਨੇ ਵੀ ਕਿ ਕਿੱਡੇ ਰਲ ਕੇ ਕੰਮ ਕਰੀਏ ਤਾਂ ਜਿਸੋ ਕੁ ਇਸ ਜਾਗਰਣ ਕਰਾ ਰਹੇ ਐਸੀ ਤਰ੍ਹਾਂ ਮੈਂ ਸੰਗਤ ਨੂੰ ਬੇਨਤੀ ਕਰਾਂਗਾ ਮਿਲ ਜੁਲ ਕੇ ਰੋ ਅਤੇ ਸਾਂਝੀ ਵਾਲਤਾ ਦਾ ਉਪਦੇਸ਼ ਜਿਹੜਾ ਗੁਰੂ ਸਾਹਿਬ ਨੇ ਦਿੱਤਾ ਉਹਦੇ ਤੋਂ ਚੱਲਦਾ दरबार